ਜੋਸਨ ਸਾਹਿਬ, ਅੱਜ ਰਾਜਾ ਵੜਿੰਗ ਦੀਆਂ ਵੀ ਚਰਚਾਵਾਂ।
ਦੇਖੋ ਜੀ, ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਨੇ।
ਤੁਸੀਂ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਕਰਦੇ ਆ। ਪੁਰਾਣੇ ਸਮਿਆਂ ਦੀ ਰਾਜਨੀਤੀ ਤੇ ਅੱਜ ਦੀ ਰਾਜਨੀਤੀ ਦਾ ਕਿੰਨਾ ਕੁ ਫਰਕ?
ਪਹਿਲਾਂ ਹੁੰਦੀ ਸੀ ਰਾਜਨੀਤੀ ਪੈਸ਼ਨ ਦੇ ਵਾਸਤੇ, ਬਦਕਿਸਮਤ ਦੇ।
ਰਾਜ ਬਖਸ਼ ਨੂੰ ਕਾਂਗਰਸ ਪਾਰਟੀ ਲੋਕ ਸਭਾ ਫਿਰੋਜ਼ਪੁਰ ਤੋਂ ਟਿਕਟ ਦਿੰਦੀ ਹੈ ਤਾਂ ਤੁਹਾਡੇ ਵੱਲੋਂ ਸਮਰਥਨ? ਅ, ਪਿਛਲੇ ਸਮੇਂ ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ।
ਮੇਰੀ ਕਦੇ ਵੀ ਅਹ, ਸੁਨੀਲ ਜਾਖੜ ਜਿਹੜੇ ਅੱਜ ਕੱਲ੍ਹ ਬੀਜੇਪੀ ਦੇ ਪ੍ਰਧਾਨ ਨੇ, ਉਸ ਵੇਲੇ ਕਾਂਗਰਸ ਪਾਰਟੀ ਦੇ ਪ੍ਰਧਾਨ ਸੀ, ਉਹਨਾਂ ਨਾਲ ਮੇਰੀ ਕਦੇ ਵੀ ਰਾਜਨੀਤਿਕ ਤੌਰ ਤੇ ਕਦੇ ਸਾਂਝ ਨਹੀਂ ਰਹੀ। ਤੇ ਜੇ ਮੈਨੂੰ ਪਤਾ ਲੱਗ ਜਾਂਦਾ ਤਾਂ ਮੈਂ ਕਾਂਗਰਸ ਛੱਡਦਾ ਹੀ ਕਿਉਂ? ਮੈਂ ਕਾਂਗਰਸ ਛੱਡ ਕੇ ਜਾਣਾ ਹੀ ਨਹੀਂ ਸੀ।
ਐਜ ਨਿਊਜ਼ ਚੌਵੀ ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਫਿਰੋਜ਼ਪੁਰ ਦੀ। ਆਮ ਆਦਮੀ ਪਾਰਟੀ, ਬਸਪਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਉਮੀਦਵਾਰ ਐਲਾਨ ਦਿੱਤੇ ਗਏ ਨੇ, ਬੀਜੇਪੀ ਅਤੇ ਕਾਂਗਰਸ ਪਾਰਟੀ ਦੇ ਵੱਲੋਂ ਹਲੇ ਤੱਕ ਅ, ਕੋਈ ਵੀ ਉਮੀਦਵਾਰ ਜਿਹੜਾ ਨਹੀਂ ਐਲਾਨ ਐਲਾਨ ਕਰਾਰ ਦਿੱਤਾ ਗਿਆ। ਜੇਕਰ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਅਤੇ ਰਾਜ ਬਖਸ਼ ਦੀਆਂ ਜਿਹੜੀਆਂ ਚਰਚਾਵਾਂ ਅ, ਸ਼ੁਰੂ ਹੋ ਚੁੱਕੀਆਂ ਨੇ। ਫਿਲਹਾਲ ਅਜੇ ਤੱਕ ਕੋਈ ਡਿਕਲੇਅਰ ਨਹੀਂ ਕੀਤਾ ਗਿਆ ਕਿ ਕਿਹੜੇ ਉਮੀਦਵਾਰ ਨੂੰ ਜਿਹੜੀ ਅ, ਟਿਕਟ ਦਿੱਤੀ ਜਾਏਗੀ। ਸਾਡੇ ਨਾਲ ਕਾਂਗਰਸ ਪਾਰਟੀ ਦੇ ਉਹ ਅ, ਲੀਡਰ ਮੌਜੂਦ ਨੇ ਜਿਹੜੇ ਪੰਜਾਬ ਦੀ ਕੈਬਨਿਟ ਦੇ ਵਿੱਚ ਵੀ ਜਿਹੜਾ ਰਹਿ ਚੁੱਕੇ ਨੇ। ਜੇ ਮੈਂ ਗੱਲ ਕਰ ਰਿਹਾ ਹੰਸਰਾਜ ਜੋਸਨ ਹੁਣਾਂ ਦੀ, ਤਾਂ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਜੋਸਨ ਸਾਹਿਬ, ਸਵਾਗਤ ਹੈ ਐਜ ਨਿਊਜ਼ ਚੌਵੀ ਤੇ।
thank you Boparai ji, thank you.
Josan ਸਾਹਿਬ, ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਵੱਲੋਂ ਹਜੇ ਤੱਕ ਜਿਹੜਾ ਉਮੀਦਵਾਰ ਨਹੀਂ ਐਲਾਨਿਆ ਗਿਆ ਫਿਰੋਜ਼ਪੁਰ ਲੋਕ ਸਭਾ ਤੋਂ, ਕੀ ਲੱਗਦਾ ਕਿਹੜੇ ਉਮੀਦਵਾਰ ਨੂੰ ਜਿਹੜੀ ਟਿਕਟ ਦਿੱਤੀ ਜਾਏਗੀ?
ਦੇਖੋ ਜੀ ਬੋਪਾਰਾਏ ਜੀ, ਕਿਉਂਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਜੋ ਪੰਜਾਬ ਦੀ ਬਣੀ ਸੀ ਇਲੈਕਸ਼ਨ ਕਮੇਟੀ, ਉਹਦੀਆਂ ਅਣਗਿਣਤ ਮੀਟਿੰਗਾਂ ਹੋਈਆਂ ਨੇ, ਕਿਉਂਕਿ ਲੋਕ ਸਭਾ ਦੇ ਵਾਸਤੇ ਜਦੋਂ ਵੀ ਕਿਤੇ ਕੋਈ ਪਾਰਟੀ ਨੇ ਉਮੀਦਵਾਰ ਚੁਣਨਾ ਹੁੰਦਾ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਵਧੀਆ ਤੋਂ ਵਧੀਆ ਜਿਹੜਾ ਉਮੀਦਵਾਰ ਲੈ ਕੇ ਆਈਏ, ਤਾਂ ਜੋ ਕਿ ਲੜਾਈ ਵੀ ਚੰਗੀ ਦਾ ਜਿਹਦੇ ਨਾਲ ਲੋਕ ਵੀ ਉਹਦਾ ਸਾਥ ਦੇਣ ਤੇ ਪਾਰਟੀ ਦੇ ਪ੍ਰੋਗਰਾਮ ਲੈ ਕੇ ਲੋਕਾਂ ਦੇ ਜਦੋਂ ਜਾਏ ਤੇ ਲੋਕਾਂ ਦੀ ਉਹਦੇ 'ਚ ਅਸੈਪਟੈਂਸ ਮਿਲੇ। ਔਰ ਇਹ ਮੀਟਿੰਗਾਂ ਦਾ ਦੌਰ ਖਤਮ ਹੋਇਆ ਤੇ ਦਿੱਲੀ ਦੇ ਵਿੱਚ ਮੀਟਿੰਗਾਂ ਸ਼ਿਫਟ ਹੋ ਗਈਆਂ ਨੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਸਿਰਫ ਦੋ ਪਾਰਟੀਆਂ ਹੁੰਦੀਆਂ ਸੀ, ਅਕਾਲੀ ਦਲ ਤੇ ਬੀਜੇਪੀ ਵਾਲੇ ਇਕੱਠੇ ਹੁੰਦੇ ਸੀ ਤੇ ਉਹਨਾਂ ਦੇ ਉਲਟ ਹੁੰਦੀ ਸੀ ਕਾਂਗਰਸ ਪਾਰਟੀ। ਦੋ ਪਾਰਟੀਆਂ ਚੋਣ ਮੈਦਾਨ ਦੇ ਵਿੱਚ, ਚਾਹੇ ਲੋਕ ਸਭਾ ਦਾ ਚੁਣਾਵ ਹੁੰਦਾ ਸੀ ਤੇ ਬਾਕੀਆਂ ਨਾਮ ਮਾਤਰ ਜਿਹੜੀਆਂ ਗਿਣੀਆਂ ਜਾਂਦੀਆਂ ਸੀ। ਅੱਜ ਜਿਸ ਤਰ੍ਹਾਂ ਦੇਸ਼ ਦੇ ਹਾਲਾਤ ਬਣ ਗਏ ਨੇ, ਕਿਉਂਕਿ ਕਈ ਪਾਰਟੀਆਂ ਮੈਦਾਨ ਦੇ ਵਿੱਚ ਆ ਗਈਆਂ ਨੇ, ਔਰ ਇਸ ਕਰਕੇ ਚੋਣ ਜਦੋਂ ਉਮੀਦਵਾਰ ਦੀ ਕੀਤੀ ਜਾਂਦੀ ਤਾਂ ਬੜੀ ਸੋਚ ਸਮਝ ਕੇ ਜਿਹੜੀ ਉਹ ਚੋਣ ਕੀਤੀ ਜਾਂਦੀ, ਇਸ ਕਰਕੇ ਜਿਹੜੀ ਦੇਰੀ ਹੋਈ ਹੈ। ਅੱਜ ਵੀ ਸੈਂਟਰਲ ਇਲੈਕਸ਼ਨ ਕਮੇਟੀ ਦੀ ਸਾਡੇ ਪ੍ਰਧਾਨ ਖੜਗੇ ਸਾਹਿਬ, ਉਹਨਾਂ ਦੀ ਅਗਵਾਈ ਦੇ ਥੱਲੇ ਹੋਈ। ਪੰਜਾਬ ਦੇ ਵੀ ਸਾਡੇ ਦੋਨੋਂ ਲੀਡਰ ਰਾਜਾ ਵੜਿੰਗ ਜੀ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਤੇ PartapSinghBajwa ਜੋ ਸਾਡੇ ਆਪੋਜੀਸ਼ਨ ਦੇ ਲੀਡਰ ਨੇ, ਅੱਜ ਮੀਟਿੰਗ ਕਰਕੇ ਆਏ ਨੇ। ਉਮੀਦ ਹੈ ਕਿ ਥੋੜੇ ਸਮੇਂ ਦੇ ਵਿੱਚ ਹੀ ਆਉਣ ਵਾਲੇ ਜਿਹੜੀ ਕੱਲ ਜਾਂ ਪਰਸੋਂ ਜਾਂ ਰਾਤ ਨੂੰ ਵੀ ਕਿਸੇ ਵੇਲੇ ਜਿਹੜੀ ਉਹ ਸੀਟ ਦਾ ਐਲਾਨ ਹੋ ਸਕਦਾ ਤੇ ਉਸ ਤੋਂ ਬਾਅਦ ਚੋਣ ਦੰਗਲ ਜਿਹੜਾ ਪੂਰਾ ਫਿਰੋਜ਼ਪੁਰ ਦੇ ਵਿੱਚ ਵੀ ਮੱਚ ਜਾਏਗਾ।
ਜੋਸਨ ਸਾਹਿਬ, ਅੱਜ ਰਾਜਾ ਵੜਿੰਗ ਦੀਆਂ ਵੀ ਚਰਚਾਵਾਂ ਹੋ ਰਹੀਆਂ ਨੇ, ਕਹਿੰਦੇ ਨੇ ਕਿ ਲੋਕ ਸਭਾ ਫਿਰੋਜ਼ਪੁਰ ਤੋਂ ਉਹਨਾਂ ਨੂੰ ਵੀ ਜਿਹੜੀ ਟਿਕਟ ਮਿਲ ਸਕਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਨੇ ਔਰ ਕਿਉਂਕਿ ਪ੍ਰਧਾਨ ਉਹਨਾਂ ਨੇ ਜੋ ਹਾਈ ਕਮਾਂਡ ਨੇ ਉਹਨਾਂ ਨੂੰ ਹੁਕਮ ਕਰਨਾ ਹੈ, ਉਹਨਾਂ ਦੇ ਉੱਤੇ ਹਾਈ ਕਮਾਂਡ ਬੈਠੀ ਹੈ। ਇਹ ਕੋਈ ਵੀ ਜਿਹੜੇ ਚੋਣ ਦੰਗਲ ਦੇ ਵਿੱਚ ਆ ਸਕਦਾ। ਰਾਜਾ ਵੜਿੰਗ ਜੀ ਤਾਂ ਕਿਉਂਕਿ ਸਾਡੇ ਪ੍ਰਧਾਨ ਨੇ, ਇਸ ਕਰਕੇ ਸ਼ਾਇਦ ਉਹ ਆਪ ਨਾ ਚੋਣ ਲੜਨ, ਪਰ ਪਿਛਲੇ ਸਮੇਂ ਦੇ ਵਿੱਚ ਸੁਣਿਆ ਕਿ ਉਹਨਾਂ ਦੀ ਵਾਈਫ ਅੰਮ੍ਰਿਤਾ ਵੜਿੰਗ ਉਹ ਜਿਹੜੀ ਉਹਨਾਂ ਨੂੰ ਲੜਾਇਆ ਜਾ ਸਕਦਾ। ਔਰ ਉਹਨਾਂ ਦਾ ਵੀ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਉਹਨਾਂ ਨੇ ਬਠਿੰਡੇ ਤੋਂ ਚੋਣ ਲੜੀ ਸੀ ਤੇ ਬਹੁਤ ਵੱਡਾ ਯੋਗਦਾਨ ਉਸ ਵੇਲੇ ਰਾਜਾ ਵੜਿੰਗ ਦੀ ਚੋਣ ਦੇ ਵਿੱਚ ਉਹਨਾਂ ਨੇ ਪਾਇਆ ਸੀ। ਔਰ ਇਹ ਪਾਰਟੀ ਦੀ ਮਰਜ਼ੀ ਹੈ, ਜਿਨ੍ਹਾਂ ਨੂੰ ਵੀ ਕੋਈ ਟਿਕਟ ਦੇਣਗੇ, ਚਾਹੇ ਉਹ ਰਾਜਾ ਵੜਿੰਗ ਨੂੰ ਦੇਣ, ਚਾਹੇ ਰਾਜਾ ਵੜਿੰਗ ਦੀ ਧਰਮ ਪਤਨੀ ਨੂੰ ਦੇਣ, ਚਾਹੇ ਕਿਸੇ ਹੋਰ ਲੀਡਰ ਜਿਹੜੇ ਸਾਡੇ ਫਿਰੋਜ਼ਪੁਰ ਦੇ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਦੇਣ। ਤੇ ਇਹ ਆਉਣ ਵਾਲੇ ਸਮੇਂ 'ਚ ਜਿਹੜਾ ਸਮਾਂ ਦੱਸੇਗਾ ਤੇ ਪਾਰਟੀ ਤਗੜੀ ਹੋ ਕੇ ਲੜਾਈ ਲੜੇਗੀ।
ਜੋਸਨ ਸਾਹਿਬ, ਤੁਸੀਂ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਕਰਦੇ ਆ ਰਹੇ ਹੋ, ਪੁਰਾਣੇ ਸਮਿਆਂ ਦੀ ਰਾਜਨੀਤੀ ਤੇ ਅੱਜ ਦੀ ਰਾਜਨੀਤੀ ਦਾ ਕਿੰਨਾ ਕੁ ਫਰਕ ਹੈ?
ਦੇਖੋ ਜੀ, ਜੋ ਜਿਸ ਵੇਲੇ ਰਾਜਨੀਤੀ ਤਾਂ ਅੱਜ ਵੀ ਕਰਨੇ ਆ, ਪਰ ਮੈਂ ਪੁਰਾਣੀਆਂ ਗੱਲਾਂ ਕਰ ਰਿਹਾ ਕਿਉਂਕਿ ਬੜੀ ਬਦਕਿਸਮਤ ਦੀ ਗੱਲ ਹੈ ਜਿਹੜੀ ਦੇਸ਼ ਦੀ ਰਾਜਨੀਤੀ, ਕਿਉਂਕਿ ਕਾਂਗਰਸ ਪਾਰਟੀ ਨੇ ਇਸ ਨੂੰ ਦੇਸ਼ ਆਜ਼ਾਦ ਕਰਾਉਣ ਦੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਤੇ ਅਗਵਾਈ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਤੇ ਕਾਂਗਰਸ ਦੇ ਲੀਡਰ ਜਿੰਨਾ ਚਿਰ ਇਹਨਾਂ ਦਾ ਰਾਜ ਰਿਹਾ ਹੈ, ਉਸ ਵੇਲੇ ਉਹਨਾਂ ਨੇ ਦੇਸ਼ ਸੇਵਾ ਦੇ ਵਾਸਤੇ ਕੰਮ ਕੀਤਾ। ਪਰ ਅੱਜ ਜਿਹੜੀ ਕਿਉਂਕਿ ਪਹਿਲਾਂ ਹੁੰਦੀ ਸੀ ਰਾਜਨੀਤੀ ਪੈਸ਼ਨ ਦੇ ਵਾਸਤੇ, ਬਦਕਿਸਮਤ ਦੇ ਨਾਲ ਕਹਿਣਾ ਪੈਂਦਾ ਕਿ ਰਾਜਨੀਤੀ ਜਿਹੜੀ ਜ਼ਿਆਦਾ ਪਾਰਟੀਆਂ ਦੇ ਵਿੱਚ ਪ੍ਰੋਫੈਸ਼ਨ ਬਣ ਗਿਆ, ਤੇ ਜਿਸ ਵੇਲੇ ਪ੍ਰੋਫੈਸ਼ਨ ਆ ਜਾਏ ਉਸ ਕਰਕੇ ਲੋਕਾਂ ਦੇ ਵਿੱਚ ਵੀ ਜਿਹੜੀ ਅੱਜ ਕੱਲ੍ਹ ਜਿਹੜੀ ਹਾਲਾਤ ਐਸੇ ਬਣੇ ਨੇ, ਕਿਉਂਕਿ ਕਦੇ ਵੇਲਾ ਹੁੰਦਾ ਸੀ ਕਿਤੇ ਕੋਈ ਐਮ ਐਲ ਏ ਜਦੋਂ ਜਾ ਕੇ ਕਿਸੇ ਅਫਸਰ ਨੂੰ ਮਿਲਦਾ ਸੀ ਜਾਂ ਪਿੰਡ ਦੇ ਵਿੱਚ ਜਾਂਦਾ ਸੀ, ਉਹਨਾਂ ਦੀ ਲੋਕ ਬੜੀ ਇੱਜ਼ਤ ਕਰਦੇ ਸੀ, ਕਿਉਂਕਿ ਗੱਲ ਹੀ ਉਨੀ ਕੁ ਕਰਦੇ ਸੀ ਜਿੰਨੀ ਕੁ ਕਰ ਸਕਦੇ ਸੀ। ਅੱਜ ਲੋਕ ਪੋਲੀਟੀਕਲ ਬੰਦਿਆਂ ਨੂੰ ਕਿਉਂ ਮਖੌਲ ਕਰਦੇ ਨੇ? ਕਿਉਂਕਿ ਸਾਡੇ ਰਾਜਨੀਤੀ ਜਿਹੜੀ ਉਹਨਾਂ ਪਾਰਟੀਆਂ ਦੇ ਵਿੱਚ ਤੇ ਖਾਸ ਤੌਰ ਤੇ ਜਿਹੜੇ ਲੀਡਰਸ਼ਿਪ ਹੈ ਉਹਨਾਂ ਦੇ ਵਿੱਚ ਸਾਡੇ 'ਚ ਨਿਗਾਰ ਆਇਆ, ਔਰ ਨਿਗਾਰ ਕਰਕੇ ਜਿਹੜੀਆਂ ਸਾਰੀਆਂ ਗੱਲਾਂ ਇਹ ਰਾਜ ਦੇ ਵਿੱਚ ਜਿਹੜੀਆਂ ਪੈਦਾ ਹੋਈਆਂ ਨੇ। ਪਰ ਮੈਂ ਜੋ ਮਹਿਸੂਸ ਕਰਨਾ, ਜਿਸ ਤਰੀਕੇ ਦੇ ਨਾਲ ਸਾਡੇ ਪ੍ਰਧਾਨ ਖੜਗੇ ਸਾਹਿਬ ਜੋ ਹਿੰਦੁਸਤਾਨ ਦੇ ਨੇ ਤੇ ਜੋ ਸਾਡੇ ਯੂਥ ਲੀਡਰ ਨੇ ਰਾਹੁਲ ਗਾਂਧੀ ਜੀ ਤੇ ਉਹਨਾਂ ਦੀ ਮਾਤਾ ਜਿਨ੍ਹਾਂ ਦੀ ਬਹੁਤ ਵੱਡੀ ਸੋਨੀਆ ਗਾਂਧੀ ਦੀ ਦੇਸ਼ ਦੇ ਵਾਸਤੇ ਦੇਣ ਹੈ ਔਰ ਕਾਂਗਰਸ ਪਾਰਟੀ ਦੇ ਵਾਸਤੇ ਵੱਡੀ ਦੇਣ ਹੈ, ਉਹ ਇਸ ਵਾਰੀ ਇਹਨਾਂ ਗੱਲਾਂ ਨੂੰ ਦੂਰ ਕਰਕੇ ਉਮੀਦਵਾਰ ਲਿਆ ਰਹੇ ਨੇ ਤਾਂ ਜੋ ਕਿ ਦੇਸ਼ ਦੀ ਸੇਵਾ ਦੇ ਵਾਸਤੇ ਕੰਮ ਕਰਨ ਔਰ ਚੰਗੇ ਉਮੀਦਵਾਰ ਲੈ ਕੇ ਆਣਗੇ ਜਿਨ੍ਹਾਂ ਦੇ ਵਾਸਤੇ ਸਾਨੂੰ ਬੜੀ ਆਸਾਨੀ ਦੇ ਨਾਲ ਵੋਟ ਮੰਗਣੀ ਵੀ ਹੋਏ ਸੌਖੀ ਹੋ ਜਾਏ ਤੇ ਉਹਨਾਂ ਨੂੰ ਜਿਤਾਉਣਾ ਵੀ ਸੌਖਾ ਹੋ ਜਾਏ।
ਜੋਸਨ ਸਾਹਿਬ, ਵਿਧਾਨ ਸਭਾ ਦੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਬਹੁਮਤ ਮਿਲੀ ਸੀਗੀ, ਕੀ ਲੱਗਦਾ ਇਸ ਵਾਰ ਕਿਹੋ ਜਿਹੇ ਨਤੀਜੇ ਆਉਣਗੇ?
ਦੇਖੋ ਜੀ, ਉਸ ਵੇਲੇ ਤਾਂ ਇਹਨਾਂ ਨੇ ਟੋਟਲ ਤੇ ਟੋਟਲ ਝੂਠ ਮਾਰ ਕੇ ਲੋਕਾਂ ਨੇ ਲੋਕਾਂ ਨੇ ਉਹਨਾਂ ਤੇ ਯਕੀਨ ਕਰ ਲਿਆ ਤੇ ਇਹਨਾਂ ਨੂੰ ਤਕਰੀਬਨ ਉਸ ਵੇਲੇ ਬਾਨਵੇਂ ਸੀਟਾਂ ਜਿੱਤੀਆਂ ਨੇ। ਹਿੰਦੁਸਤਾਨ ਦੇ ਤੇ ਖਾਸ ਤੌਰ ਤੇ ਪੰਜਾਬ ਦੇ ਇਤਿਹਾਸ ਦੇ ਵਿੱਚ ਮੈਂ ਸਮਝਦਾ ਕਿ ਏਡੀ ਵੱਡੀ ਮੈਜੋਰਟੀ ਕਿਸੇ ਗਵਰਨਮੈਂਟ ਨੂੰ ਨਹੀਂ ਮਿਲਦੀ। ਪਰ ਬਦਕਿਸਮਤ ਦੀ ਗੱਲ ਹੈ, ਕਿਉਂਕਿ ਗੱਲਾਂ ਹੀ ਇੰਨੀਆਂ ਪੰਜਾਬ ਦੇ ਲੋਕਾਂ ਦੇ ਨਾਲ ਕਰ ਲਈਆਂ ਨੇ, ਉਹਨਾਂ ਦੇ ਵਿੱਚੋਂ ਕੁਝ ਵੀ ਨਹੀਂ ਕਰ ਸਕੇ ਸਵਾ ਦੋ ਸਾਲਾਂ ਦੇ। ਉਲਟਾ ਤੇ ਉਲਟਾ ਜਿਹੜਾ ਪੰਜਾਬ ਦੇ ਉੱਤੇ ਏਡਾ ਵੱਡਾ ਕਰਜ਼ਾ ਚੜ੍ਹ ਗਿਆ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਹਰ ਨਾਗਰਿਕ ਇਹ ਮਹਿਸੂਸ ਕਰ ਰਿਹਾ ਕਿ ਪੰਜਾਬ ਤਾਂ ਇਨਡੈਬਟਡ ਸਟੇਟ ਹੋ ਜਾਏਗੀ। ਆ ਇਸ ਵਾਰੀ ਆਪਾਂ ਮਹੀਨਾ ਜਿਹੜਾ ਲੰਘ ਕੇ ਗਿਆ, ਚਾਰ ਪੰਜ ਦਿਨ ਪਹਿਲਾਂ ਸਰਕਾਰ ਆਪਣੇ ਮੁਲਾਜ਼ਮਾਂ ਦੀ ਤਨਖਾਹ ਦੇ ਸਕੀ ਹੈ, ਤੇ ਜੇ ਮੁਲਾਜ਼ਮਾਂ ਦੀ ਤਨਖਾਹ ਵੀ ਟਾਈਮ ਸਿਰ ਨਹੀਂ ਦੇ ਸਕਦੀ ਤਾਂ ਅਸੀਂ ਇਸ ਗਵਰਨਮੈਂਟ ਦੇ ਕੋਲੋਂ ਹੋਰ ਉਹਦੇ ਕੋਲ ਕੀ ਐਕਸਪੈਕਟ ਕਰਨੇ ਆ? ਅੱਜ ਲੋਕਾਂ ਦੇ ਨਾਲ ਉਸ ਵੇਲੇ ਝੂਠ ਮਾਰ ਕੇ ਚਾਹੇ ਵਪਾਰੀ ਨੂੰ ਕਹਿ ਕਿ ਤੁਹਾਨੂੰ ਰਿਬੇਟ ਦੇਵਾਂਗੇ, ਫਾਰਮਰ ਨੂੰ ਕਹਿ ਕਿ ਤੁਹਾਡੀ ਫਸਲ ਅਸੀਂ ਚੱਕਾਂਗੇ, ਇਹਨੂੰ ਚਾਹੇ ਦਿੱਲੀ ਦੀ ਗਵਰਨਮੈਂਟ ਨੂੰ ਦਈਏ ਤੇ ਚਾਹੇ ਹਿੰਦੁਸਤਾਨ ਦੇ ਵਿੱਚ, ਚਾਹੇ ਦੇਸ਼ ਦੇ ਵਿੱਚ ਕਿਤੇ ਬਾਹਰ ਵੇਚੀਏ, ਤੁਹਾਡਾ ਅਸੀਂ ਪ੍ਰਬੰਧ ਕਰਾਂਗੇ। ਔਰ ਨੌਜਵਾਨ ਬੱਚਿਆਂ ਨੂੰ ਕਹਿ ਕਿ ਤੁਹਾਨੂੰ ਨੌਕਰੀਆਂ ਦੇਵਾਂਗੇ, ਨੌਜਵਾਨ ਬੱਚਿਆਂ ਨੂੰ ਕਹਿ ਕਿ ਤੁਹਾਡੀ ਪੜ੍ਹਾਈ ਦੀ ਸਹਾਇਤਾ ਕਰਾਂਗੇ। ਔਰ ਲੋਕਾਂ ਨੂੰ ਵੱਖ-ਵੱਖ ਜਿਹੜੀ ਕਿੰਨੀ ਕਮਿਊਨਿਟੀਆਂ ਨੇ, ਚਾਹੇ ਉਹ ਬੈਕਵਰਡ ਕਲਾਸ ਦੇ ਲੋਕ ਨੇ, ਚਾਹੇ ਉਹ ਜਨਰਲ ਕੈਟਾਗਰੀ ਦੇ ਨੇ ਤੇ ਚਾਹੇ ਸ਼ਡਿਊਲਡ ਕਾਸਟ ਲੋਕ ਨੇ, ਉਹਨਾਂ ਨੂੰ ਉਸ ਵੇਲੇ ਬਹਿਲਾਵੇ ਦੇ ਵਿੱਚ ਦੇ ਕੇ ਉਹਨਾਂ ਦੇ ਕੋਲ ਵੋਟ ਲੈ ਲਈ, ਪਰ ਇਹ ਕੁਝ ਕਰ ਨਹੀਂ ਸਕੇ। ਅੱਜ ਇਸ ਕਰਕੇ ਸਵਾ ਦੋ ਸਾਲ ਦੇ ਵਿੱਚ ਹੀ ਮੈਂ ਮਹਿਸੂਸ ਕਰਨਾ ਕਿ ਥੋੜੇ ਦਿਨ ਨੇ, ਕਿਉਂਕਿ ਇੱਕ ਜੂਨ ਨੂੰ ਵੋਟਾਂ ਪੈ ਜਾਣੀਆਂ ਨੇ, ਚਾਰ ਨੂੰ ਰਿਜ਼ਲਟ ਆਣਾ, ਤੇ ਲੋਕ ਜਿਸ ਤਰੀਕੇ ਦੇ ਨਾਲ ਲੋਕਾਂ 'ਚ ਲੱਗ ਰਿਹਾ ਹੈ, ਤੇ ਮੈਂ ਸਮਝਣਾ ਕਿ ਗਵਰਨਮੈਂਟ ਦਾ ਫੇਲਰ ਲੋਕਾਂ ਦੇ ਸਾਹਮਣੇ ਆ ਜਾਏਗਾ ਔਰ ਉਸ ਤੋਂ ਬਾਅਦ ਸਾਰਾ ਇਹ ਚਰਚਾ ਤੁਹਾਡੇ ਸਾਹਮਣੇ ਜਿਹੜੀ ਪ੍ਰੈਕਟੀਕਲ ਤੌਰ ਤੇ ਰੂਪ ਧਾਰ ਜਾਏਗੀ।
ਜੋਸਨ ਸਾਹਿਬ, ਕਈ ਵਾਰ ਅੱਡ ਅੱਡ ਪਾਰਟੀਆਂ ਜਿਹੜੀਆਂ ਹੋਰ ਹਲਕੇ ਦੇ ਕੈਂਡੀਡੇਟ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੰਦੀਆਂ ਨੇ ਕਿਸੇ ਹੋਰ ਹਲਕੇ ਦੇ ਵਿੱਚ, ਤਾਂ ਜਿਹਦੇ ਨਾਲ ਲੋਕਲ ਲੀਡਰ ਬੜੇ ਨਿਰਾਸ਼ ਪੈਦਾ ਹੁੰਦੇ ਦਿਖਾਈ ਦਿੰਦੇ ਨੇ। ਕੀ ਇਸ ਵਾਰ ਤਾਂ ਨਹੀਂ ਕਾਂਗਰਸ ਇਹ ਕਰੇਗੀ?
ਜੋ ਮੇਰੇ ਧਿਆਨ ਦੇ ਵਿੱਚ ਮੈਂ ਸਮਝਦਾ ਕਿ ਜੋ ਲੋਕ ਸਭਾ ਦੀ ਫਿਰੋਜ਼ਪੁਰ ਦੀ ਚੋਣ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਅਸੀਂ ਕਾਫੀ ਲੰਮੇ ਸਮੇਂ ਤੋਂ ਇਹਨੂੰ ਜਿੱਤ ਨਹੀਂ ਸਕੇ ਔਰ ਇਹ ਜਿਹੜੀ ਫਿਰੋਜ਼ਪੁਰ ਦੀ ਪਾਰਲੀਮੈਂਟ ਦੀ ਸੀਟ ਇਹ ਕਾਂਗਰਸ ਪਾਰਟੀ ਦੀ ਗਿਣੀ ਜਾਂਦੀ, ਅੱਜ ਵੀ ਲੋਕ ਕਹਿੰਦੇ ਨੇ, ਤੇ ਕਾਂਗਰਸ ਪਾਰਟੀ ਇਹ ਸਾਡੇ ਫਿਰੋਜ਼ਪੁਰ ਜਿਹੜੇ ਲੋਕ ਸਭਾ ਨਾਲ ਸੰਬੰਧਿਤ ਹੀ ਕੋਈ ਉਮੀਦਵਾਰ ਦੇਗੀ ਔਰ ਤਾਂ ਜੋ ਕਿ ਅਸੀਂ ਉਹਨੂੰ ਆਸਾਨੀ ਦੇ ਨਾਲ ਉਹਦੇ ਵਾਸਤੇ ਵੋਟਾਂ ਮੰਗ ਵੀ ਸਕੀਏ, ਲੈ ਵੀ ਸਕੀਏ ਤੇ ਉਹਨੂੰ ਜਿੱਤ ਦੀ ਮੰਜ਼ਿਲ ਦੇ ਵੱਲ ਵੀ ਲਿਜਾ ਸਕੀਏ, ਸਾਨੂੰ ਪੂਰੀ ਆਸ਼ਾ ਹੈ।
ਜੋਸਨ ਸਾਹਿਬ, ਅਗਰ ਰਾਜ ਬਖਸ਼ ਨੂੰ ਕਾਂਗਰਸ ਪਾਰਟੀ ਲੋਕ ਸਭਾ ਫਿਰੋਜ਼ਪੁਰ ਤੋਂ ਟਿਕਟ ਦਿੰਦੀ ਹੈ ਤਾਂ ਤੁਹਾਡੇ ਵੱਲੋਂ ਸਮਰਥਨ ਕੀਤਾ ਜਾਏਗਾ?
ਦੇਖੋ ਜੀ, ਅਜੇ ਪਾਰਟੀ ਨੇ ਜਿਸ ਨੂੰ ਪਾਰਟੀ ਕਿਸੇ ਨੂੰ ਵੀ ਦਿੰਦੀ ਹੈ, ਕੋਈ ਮੈਂ ਨਹੀਂ ਇਹਦੇ ਵਿੱਚ ਕਿਸੇ ਦੇ ਨਾਂ ਨਹੀਂ ਜ਼ਿਕਰ ਕਰਨਾ ਚਾਹੁੰਦਾ, ਪਰ ਜੋ ਇਹ ਪਾਰਟੀ ਨੇ ਅਜੇ ਦੇਖਣਾ, ਕਿਉਂਕਿ ਮੈਂ ਨਹੀਂ ਮਹਿਸੂਸ ਕਰਦਾ ਜਿਹਨੂੰ ਵੀ ਪਾਰਟੀ ਕੋਈ ਜਿਹਦੀ ਡਿਊਟੀ ਲਾਏਗੀ, ਕਿਉਂਕਿ ਸਾਡਾ ਫਰਜ਼ ਬਣਦਾ ਉਹਦੇ ਵਾਸਤੇ ਤਗੜੇ ਹੋ ਕੇ ਕੰਮ ਕਰੀਏ ਤੇ ਉਹਨੂੰ, ਕਿਉਂਕਿ ਪਾਰਟੀ ਦੀ ਜੇ ਜਿੱਤ ਹੋਏਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਤਾਂ ਹੀ ਪੰਜਾਬ ਨੂੰ ਬਿਹਤਰ ਬਣਾ ਸਕਦੇ ਹਾਂ, ਹਿੰਦੁਸਤਾਨ ਨੂੰ ਬਿਹਤਰ ਬਣਾ ਸਕਦੇ ਹਾਂ। ਇਹ ਕਿਸੇ ਵੀ ਵਿਅਕਤੀ ਨੂੰ ਟਿਕਟ ਦਿੰਦੀ ਹੈ, ਕਿਉਂਕਿ ਕਈ ਮੈਦਾਨ ਦੇ ਵਿੱਚ ਨੇ, ਦਸ ਬਾਰਾਂ ਲੋਕਾਂ ਨੇ ਅਪਲਾਈ ਕੀਤਾ ਹੈ, ਤੇ ਜੇ ਪਾਰਟੀ ਕੋਈ ਹੋਰ ਚੰਗਾ ਕੋਈ ਸਮਝਦੀ ਹੈ ਨਾ ਅਪਲਾਈ ਕੀਤਿਆਂ ਤੋਂ ਬਗੈਰ ਵੀ ਜਿਹਨੂੰ ਵੀ ਟਿਕਟ ਦੇਗੀ, ਉਹਦੇ ਵਾਸਤੇ ਅਸੀਂ ਸਾਰੇ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਔਰ ਲੋਕ ਸਭਾ ਜਿਹੜੀ ਫਿਰੋਜ਼ਪੁਰ ਜਿੱਤਾਂਗੇ ਤੇ ਹਿੰਦੁਸਤਾਨ ਦੇ ਜੋ ਇੰਡੀਆ ਅਲਾਇੰਸ ਹੈ ਉਹਦੇ 'ਚ ਅਸੀਂ, ਕਿਉਂਕਿ ਪੰਜਾਬ ਜਿਸ ਤਰੀਕੇ ਦੇ ਨਾਲ ਹਾਲਾਤ ਨੇ, ਅਸੀਂ ਬੜਾ ਚੰਗਾ ਉਹਦੇ 'ਚ ਆਪਣਾ ਸ਼ੇਅਰ ਜਿਹੜਾ ਪਾ ਸਕਾਂਗੇ।
ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਰਕਾਰ ਬਣ ਸਕਦੀ ਹੈ ਆਮ ਆਦਮੀ ਪਾਰਟੀ ਦੀ ਦੁਬਾਰਾ?
ਦੇਖੋ ਜੀ, ਇਹ ਤਾਂ ਆ ਤੁਹਾਡੇ ਹੁਣ, ਕਿਉਂਕਿ ਹੁਣ ਤਾਂ ਜ਼ਿਆਦਾ ਕਿਸੇ ਪੁਰਾਣਾ ਕਹਾਵਤ ਹੈ ਕਿ ਕੋਈ ਬਾਰਬਰ ਕੋਲ ਚਲਾ ਗਿਆ ਵਾਲ ਕਟਾਉਣ ਦੇ ਵਾਸਤੇ, ਉਹ ਕਹਿੰਦਾ ਜਾ ਕੇ ਵਾਲ ਕਟਾਉਣ ਵਾਲਾ ਕਿ ਮੇਰੇ ਸਿਰ ਤੇ ਵਾਲ ਕਿੱਡੇ ਕਿੰਨੇ ਕਿੰਨੇ ਨੇ, ਤੇ ਬਾਰਬਰ ਅੱਗੋਂ ਕਹਿਣ ਲੱਗਿਆ ਕਿ ਆਹ ਪੰਦਰਾਂ ਮਿੰਟ ਦੀ ਗੱਲ ਹੈ, ਤੁਹਾਨੂੰ ਪਤਾ ਲੱਗ ਜਾਏਗਾ, ਚਾਰ ਜੂਨ ਨੂੰ ਇਹਨਾਂ ਦਾ ਪਤਾ ਲੱਗ ਜਾਏਗਾ ਕਿੰਨਾ ਕੁ ਇਹਨਾਂ ਨੇ ਸਵਾ ਦੋ ਸਾਲਾਂ ਦੇ ਵਿੱਚ ਲੋਕਾਂ ਦਾ ਕੀਤਾ। ਕਿਉਂਕਿ ਝੂਠ ਮਾਰ ਕੇ ਰਾਜਨੀਤੀ ਜ਼ਿਆਦਾ ਦੇਰ ਚੱਲ ਨਹੀਂ ਸਕਦੀ। ਲੋਕਾਂ ਦੇ ਨਾਲ ਗਲਤ ਵਾਅਦੇ ਕਰਕੇ ਇਹ ਜ਼ਿਆਦਾ ਦੇਰ ਰਾਜਨੀਤੀ ਜਿਹੜੀ ਜਿੰਦਾ ਨਹੀਂ ਰੱਖੀ ਜਾ ਸਕਦੀ, ਉਹ ਪੰਜਾਬ ਦੇ ਵਿੱਚ ਹੋਇਆ ਔਰ ਇਸ ਕਰਕੇ ਜਿਹੜੀ ਪੋਲਿਟਿਕਸ ਦਾ ਮਨਾਰ ਵੀ ਘਟਿਆ। ਇਹ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਵਿੱਚ ਪੋਲੀਟੀਕਲ ਬੰਦਿਆਂ ਦੀ ਜਗ੍ਹਾ ਘਟਾਈ ਹੈ। ਇਹ ਪ੍ਰੈਕਟੀਕਲ ਤੌਰ ਤੇ ਪੁਰਾਣੇ ਸਮੇਂ ਦੇ ਵਿੱਚ ਕਿਤੇ ਕੋਈ ਐਮਐਲਏ ਚਲਾ ਜਾਂਦਾ ਸੀ, ਐਮਐਲਏ ਦੇ ਪਰਿਵਾਰ ਦਾ ਵੀ ਜਾਂਦਾ ਸੀ, ਲੋਕ ਇੱਜ਼ਤ ਕਰਦੇ ਸੀ। ਪਰ ਹੁਣ ਹਾਲਾਤ ਇਹ ਬਣ ਗਏ ਕਿ ਲੋਕ ਪੋਲੀਟੀਕਲ ਬੰਦਿਆਂ ਨੂੰ ਕਹਿਣ ਕਿ ਉਹਨਾਂ ਦੇ ਬਾਰੇ ਮਾੜਾ ਬੋਲਣ ਔਰ ਇਹੋ ਜਿਹੇ ਸ਼ਬਦ ਕਹਿੰਦੇ ਨੇ ਕਿ ਸ਼ਰਮ ਮਹਿਸੂਸ ਕਰੀਦਾ ਸੀ ਵੀ ਕਿ ਕਿਸ ਧੰਦੇ ਦੇ ਵਿੱਚ ਅਸੀਂ ਰਹੇ ਹਾਂ। ਕਿਉਂਕਿ ਕਦੇ ਹੁੰਦਾ ਸੀ ਕਿ ਰਾਜਨੀਤੀ ਪੈਸ਼ਨ, ਲੋਕਾਂ ਦਾ ਸ਼ੌਂਕ ਹੁੰਦਾ ਸੀ ਕਿ ਲੋਕਾਂ ਦੇ ਕੰਮ ਕਰਨੇ ਨੇ। ਅੱਜ ਪੋਲਿਟਿਕਸ ਜਿਹੜੀ ਆ ਕੇ ਇਹਨਾਂ ਨੇ ਪ੍ਰੋਫੈਸ਼ਨ ਬਣਾਤਾ ਹੈ ਆਮ ਆਦਮੀ ਪਾਰਟੀ ਨੇ, ਤੇ ਪ੍ਰੋਫੈਸ਼ਨ ਦੇ ਨਾਲ ਚੱਲਦੀ ਨਹੀਂ। ਪੈਸੇ ਇਹਨਾਂ ਦੇ ਕੋਲ ਹੋ ਜਾਣਗੇ ਇਹਨਾਂ ਦੇ ਐਮਐਲਏ, ਮੈਂ ਕਿਸੇ ਇੱਕ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਾਰੇ ਲੁੱਟਣ ਤੇ ਕੁੱਟਣ ਤੋਂ ਬਗੈਰ ਹੋਰ ਇਹਨਾਂ ਨੇ ਕੰਮ ਨਹੀਂ ਕੀਤਾ। ਪਰ ਸਮਾਂ ਆਏਗਾ, ਇਹ ਨਾ ਪੈਸਾ ਰਹਿਣਾ ਤੇ ਨਾ ਇਹ ਗੱਲ ਰਹਿਣੀ ਹੈ, ਤੇ ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਨੂੰ ਦੱਸ ਦੇਣਗੇ। ਔਰ ਮੈਨੂੰ ਪੂਰਨ ਉਮੀਦ ਹੈ ਆ ਜਿਹੜੀ ਲੋਕ ਸਭਾ ਦੀ ਚੁਣਾਵ ਜਿਹੜੀ ਇੱਕ ਜੂਨ ਨੂੰ ਹੋਣਾ ਹੈ, ਉਹਦੇ ਵਿੱਚ ਹੀ ਆਮ ਆਦਮੀ ਪਾਰਟੀ ਨੂੰ ਆਪਣਾ ਸਾਰਾ ਵਜੂਦ ਸਾਹਮਣੇ ਆ ਜਾਏਗਾ, ਪਤਾ ਲੱਗ ਜਾਏਗਾ, ਪੰਜਾਬ ਦੇ ਲੋਕ ਦੱਸ ਦੇਣਗੇ।
ਜੋਸਨ ਸਾਹਿਬ, ਅ, ਪਿਛਲੇ ਸਮੇਂ ਦੇ ਵਿੱਚ ਤੁਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਸੀ, ਦੁਬਾਰਾ ਫਿਰ ਤੁਹਾਡੀ ਘਰ ਵਾਪਸੀ ਹੋਈ ਹੈ। ਸ਼ਾਮਲ ਹੋਣ ਦੇ ਤੇ ਵਾਪਸੀ ਘਰ ਦੇ ਕੀ ਕਾਰਨ ਸੀਗੇ?
ਦੇਖੋ ਜੀ, ਮੈਂ ਤਾਂ ਉਸ ਵੇਲੇ ਵੀ ਪਾਰਟੀ ਨੂੰ ਛੱਡਣਾ ਨਹੀਂ ਚਾਹੁੰਦਾ ਸੀ ਕਿਉਂਕਿ ਹਾਲਾਤ ਐਸੇ ਬਣੇ ਕਿ ਮੇਰੀ ਕਦੇ ਵੀ ਸੁਨੀਲ ਜਾਖੜ ਜਿਹੜੇ ਅੱਜ ਕੱਲ੍ਹ ਬੀਜੇਪੀ ਦੇ ਪ੍ਰਧਾਨ ਨੇ, ਉਸ ਵੇਲੇ ਕਾਂਗਰਸ ਪਾਰਟੀ ਦੇ ਪ੍ਰਧਾਨ ਸੀ, ਉਹਨਾਂ ਨਾਲ ਮੇਰੀ ਕਦੇ ਵੀ ਰਾਜਨੀਤਿਕ ਤੌਰ ਤੇ ਕਦੇ ਸਾਂਝ ਨਹੀਂ ਰਹੀ। ਉਸ ਕਰਕੇ ਮੈਂ ਇਹ ਸੋਚਿਆ ਕਿ ਸ਼ਾਇਦ ਇਹ ਪਤਾ ਨਹੀਂ ਇਹਨੇ ਕਾਂਗਰਸ ਖਾਲੀ ਕਰਨੀ ਕਿ ਨਹੀਂ ਕਰਨੀ, ਤੇ ਜੇ ਮੈਨੂੰ ਪਤਾ ਲੱਗ ਜਾਂਦਾ ਤਾਂ ਮੈਂ ਕਾਂਗਰਸ ਛੱਡਦਾ ਹੀ ਕਿਉਂ, ਮੈਂ ਕਾਂਗਰਸ ਛੱਡ ਕੇ ਜਾਣਾ ਹੀ ਨਹੀਂ ਸੀ। ਤੇ ਜੇ ਉਹ ਚਲਿਆ ਗਿਆ ਤੇ ਕਾਂਗਰਸ ਪਾਰਟੀ ਨੇ ਸਾਨੂੰ ਆਪਣੀ ਅਪੀਲ ਕੀਤੀ, ਦਿੱਲੀ ਵਾਲਿਆਂ ਨੇ, ਪੰਜਾਬ ਵਾਲਿਆਂ ਨੇ ਵੀ ਅਪੀਲ ਕੀਤੀ, ਤੇ ਅਸੀਂ ਆਪਣੇ ਘਰ ਦੇ ਵਿੱਚ ਆ ਗਏ ਹਾਂ ਔਰ ਤਗੜੇ ਹੋ ਕੇ ਕੰਮ ਕਰਾਂਗੇ, ਕਿਉਂਕਿ ਸਾਰੇ ਪੁਰਾਣੇ ਜੀਵਨ ਦੇ ਵਿੱਚ ਕਾਂਗਰਸ ਪਾਰਟੀ ਦੇ ਵਾਸਤੇ ਕੰਮ ਕੀਤਾ ਤੇ ਜਿਹੜਾ ਜੀਵਨ ਸਾਡਾ ਰਹਿੰਦਾ ਇਹਦੇ ਵਾਸਤੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਜੀਵਨ ਵਿੱਚ ਇਹ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ
ਤਾਂ ਬਹੁਤ ਬਹੁਤ ਧੰਨਵਾਦ ਜੋਸਨ ਸਾਹਿਬ।
ਹਾਂ। Thank you ਜੀ, ਮਿਹਰਬਾਨੀ।
ਸੋ ਇਹ ਸਨ ਪੁਰਾਣੇ ਅਤੇ ਸੀਨੀਅਰ ਲੀਡਰ ਕਾਂਗਰਸ ਦੇ ਹੰਸਰਾਜ ਜੋਸਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ, ਜਿਨ੍ਹਾਂ ਦਾ ਕਹਿਣਾ ਹੈ ਕਿ ਅਗਰ ਕਾਂਗਰਸ ਪਾਰਟੀ ਕਿਸੇ ਵੀ ਉਮੀਦਵਾਰ ਨੂੰ ਜਿਹੜੀ ਅ, ਫਿਰੋਜ਼ਪੁਰ ਤੋਂ ਟਿਕਟ ਦਿੰਦੀ ਹੈ ਤਾਂ ਜਿਹੜਾ ਹੰਸਰਾਜ ਜੋਸਨ ਦੇ ਵੱਲੋਂ ਪੂਰਾ ਜਿਹੜਾ ਉਹਨਾਂ ਨੂੰ ਸਮਰਥਨ ਕੀਤਾ ਜਾਏਗਾ। ਤਾਂ ਬਣੇ ਰਹੋ ਐਜ ਨਿਊਜ਼ ਚੌਵੀ ਦੇ ਨਾਲ, ਮੈਂ ਜਸਵਿੰਦਰ ਬੋਪਰ।